ਤੁਸੀਂ ਜੁੜੇ ਹੋ on air ਦੇ ਨਾਲ, ਮੈਂ ਹਾਂ ਚਰਨਦੀਪ ਜੋਸ਼ੀ। ਅੱਜ ਅਸੀਂ ਤੁਹਾਨੂੰ ਇੱਕ ਵਿਸ਼ੇਸ਼ ਸਟੋਰੀ, ਵਿਸ਼ੇਸ਼ ਖਬਰ ਦਿਖਾ ਰਹੇ ਹਾਂ ਪਟਿਆਲਾ ਤੋਂ, ਜਿਹੜੇ ਕਿ ਗੋਤਾਖੋਰਾਂ ਦੀ ਟੀਮ ਦੇ ਨਾਲ ਵਿਸ਼ੇਸ਼ ਗੱਲਬਾਤ ਕਰਾਂਗੇ। ਤਸਵੀਰ ਪਹਿਲਾਂ ਤੁਸੀਂ ਦੇਖ ਰਹੇ ਹੋ ਭਾਖੜਾ ਤੋਂ ਕਿ ਗੋਤਾਖੋਰ ਦੀ ਜਿਹੜੀ ਟੀਮ ਹੈ, ਉਹਨਾਂ ਦੇ ਜਿਹੜੇ ਮੁਲਾਜ਼ਮ ਜਿਹੜੇ ਹੈਗੇ ਆ, ਉਹ ਅਗਰ ਕਿਸੇ ਦੇ ਕੋਈ ਵੀ ਵਿਅਕਤੀ ਭਾਖੜਾ 'ਚ ਛਾਲ ਮਾਰ ਲੈਂਦਾ ਤਾਂ ਉਸ ਤੋਂ ਬਾਅਦ ਉਹ ਫਿਰ ਉਸ ਵਿਅਕਤੀ ਦੀ ਭਾਲ ਕਰਦੇ ਆ। ਅਗਰ ਕੋਈ ਵੀ ਹੁੰਦਾ, ਚਾਹੇ ਉਹ ਕੋਈ ਔਰਤ ਹੈ ਜਾਂ ਕੋਈ ਵਿਅਕਤੀ ਹੈ ਜਾਂ ਕੋਈ ਨੌਜਵਾਨ ਹੈ, ਕੋਈ ਵੀ ਹੁੰਦਾ, ਤਾਂ ਉਸ ਦੇ ਲਈ ਇਹਨਾਂ ਨੂੰ ਬਹੁਤ ਹੀ ਜੱਦੋ-ਜਹਿਦ ਕਰਨੀ ਪੈਂਦੀ ਹੈ ਜਦੋਂ ਇਹ ਡੈੱਡ ਬੋਡੀ ਕੱਢਣ ਵੀ ਚਾਹੁੰਦੇ ਨੇ। ਪਰ ਇਹਨਾਂ ਦੀ ਅੱਜ ਅਸੀਂ ਪ੍ਰਧਾਨ ਦੇ ਨਾਲ ਗੱਲ ਕਰਾਂਗੇ, ਜੋ ਇਸ ਸਾਰੇ ਗੋਤਾਖੋਰਾਂ ਦੇ ਇੰਚਾਰਜ ਨੇ। ਇਹਨਾਂ ਤੁਸੀਂ ਪਹਿਲਾਂ ਤਸਵੀਰਾਂ ਵੀ ਦੇਖ ਰਹੇ ਹੋ ਕਿ ਕਿੰਨੀ ਮਿਹਨਤ ਇਹਨਾਂ ਨੂੰ ਕਰਨੀ ਪੈਂਦੀ ਆ। ਇੰਨੀ ਠੰਡ ਦੇ ਬਾਵਜੂਦ ਇੰਨੇ ਠੰਡੇ ਪਾਣੀ ਦੇ ਵਿੱਚ ਇਹ ਜਦੋਂ ਅੰਦਰ ਜਾਂਦੇ ਨੇ ਤੇ ਡੈੱਡ ਬੋਡੀ ਨੂੰ ਕੱਢ ਕੇ ਲਿਆਉਂਦੇ ਆ। ਡੈੱਡ ਬੋਡੀ ਕੀ, ਹੋਰ ਵੀ ਕੋਈ ਚੀਜ਼, ਕਈ ਵਾਰ ਪੁਲਿਸ ਨੂੰ ਕੋਈ ਗੱਡੀ, ਚੋਰਾਂ ਵੱਲੋਂ ਕੋਈ ਚੋਰੀ ਕੀਤੀ ਹੋਈ ਚੀਜ਼ ਨਹਿਰ 'ਚ ਗੇਰ ਦਿੰਦੇ ਨੇ ਜਾਂ ਕੋਈ ਵੀ ਚੀਜ਼ ਹੁੰਦੀ ਹੈ, ਉਹ ਵੀ ਇਹ ਪੁਲਿਸ ਦਾ ਸਾਥ ਪੂਰਾ ਦਿੰਦੇ ਨੇ। ਲੋਕਾਂ ਦਾ ਤਾਂ ਸਾਥ ਇਹਨਾਂ ਨੇ ਦੇਣਾ ਹੀ ਹੈ, ਪਰ ਲੋਕ ਕਹਿੰਦੇ ਸਾਡਾ ਸਾਥ ਨਹੀਂ ਦਿੰਦੇ, ਨਾ ਸਾਡੀਆਂ ਸਰਕਾਰਾਂ ਸੁਣਦੀਆਂ। ਗਰੀਬ ਘਰਾਂ ਦੇ ਨੇ ਜਿਹੜੇ ਇਹ ਕੰਮ ਕਰਦੇ ਨੇ। ਇਹਨਾਂ ਦੇ ਪ੍ਰਧਾਨ ਹੈ ਸ਼ੰਕਰ, ਜਿਹੜੇ ਕੀ ਹੈਗੇ, ਅਸੀਂ ਸ਼ੰਕਰ ਭਾਰਦਵਾਜ ਦੀ ਗੱਲ ਕਰਦੇ ਹਾਂ। ਸ਼ੰਕਰ ਜੀ, ਕਿੰਨੇ ਸਾਲ ਹੋ ਗਏ, ਪਹਿਲਾਂ ਤੁਸੀਂ ਇਹ ਦੱਸੋ ਜਿਹੜਾ ਕੰਮ ਕਰ ਰਹੇ ਹੋ ਗੋਤਾਖੋਰਾਂ ਦੀ?
ਜੋਸ਼ੀ ਜੀ, ਬਹੁਤ ਧੰਨਵਾਦ, ਤੁਸੀਂ ਸਾਡੇ ਗੋਤਾਖੋਰਾਂ ਦਾ ਇੱਕ ਇੰਟਰਵਿਊ ਲੈ ਰਹੇ ਹੋ। ਇੱਥੇ ਤੱਕ ਕਿ ਵੀ ਅਸੀਂ ਬਹੁਤ ਤੁਹਾਡਾ ਸ਼ੁਕਰੀਆ ਕਰਦੇ ਵੀ ਇੱਕ ਇੰਟਰਵਿਊ ਸਾਡੀ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਸਾਡਾ ਇੰਟਰਵਿਊ ਲੈ ਰਹੇ ਹੋ। ਇੱਥੇ ਲਗਭਗ ਵੀਹ ਤੋਂ ਬਾਈ ਸਾਲ ਡਾਈਵਰਸ ਜਿਹੜੇ ਗੋਤਾਖੋਰ ਨੇ ਉਹ ਕੰਮ ਕਰਦੇ ਨੇ ਆਪਣਾ, ਔਰ ਇੱਥੇ ਹੀ ਨਹੀਂ ਇਕੱਲਾ, ਪੂਰਾ ਪੰਜਾਬ, ਪੂਰਾ ਹਰਿਆਣਾ, ਰਾਜਸਥਾਨ ਤੱਕ ਨੂੰ ਟੱਚ ਕਰਦੇ। ਲਗਭਗ ਪੰਜ ਸੌ ਬੰਦੇ ਦੀ ਟੀਮ ਹੈ, ਢਾਈ ਸੌ ਤਕਰੀਬਨ ਬੰਦਿਆਂ ਦੀ ਜਿਹੜੀ ਟੀਮ ਹੈ ਉਹ ਪੰਜਾਬ ਦੀ ਹੈ, ਸੌ ਬੰਦਿਆਂ ਦੀ ਟੀਮ ਹੈ ਪਟਿਆਲੇ ਜ਼ਿਲ੍ਹੇ ਦੀ ਹੈ। ਸੋ ਗੋਤਾਖੋਰ ਇੱਥੇ ਆਪਣਾ ਕੰਮ ਕਰਦੇ ਨੇ, ਰਾਂਗਾ ਸਿੱਕਾ ਕੱਢ ਕੇ ਆਪਣਾ ਗੁਜ਼ਾਰਾ ਕਰਦੇ ਨੇ, ਕਿਰਾਏ 'ਤੇ ਰਹਿੰਦੇ ਨੇ, ਬੱਚੇ ਸਰਕਾਰੀ ਸਕੂਲਾਂ 'ਤੇ ਕਿਤੇ ਪੜ੍ਹਦੇ ਨੇ, ਕੁਛ ਪੜ੍ਹ ਵੀ ਨਹੀਂ ਪਾਉਂਦੇ ਕਿਉਂਕਿ ਫੀਸਾਂ ਬਹੁਤ ਮਹਿੰਗੀਆਂ ਨੇ, ਸੋ ਦੇ ਨਹੀਂ ਪਾਉਂਦੇ ਹੈਗੇ। ਤਾਂ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ, ਸਰਕਾਰ ਬਹੁਤ ਆਈਆਂ, ਬਹੁਤ ਚਲੀ ਗਈਆਂ, ਹੁਣ ਇੱਥੇ ਆਮ ਆਦਮੀ ਸਰਕਾਰ ਹੈ, ਤਾਂ ਸੀ ਐਮ ਸਾਹਿਬ ਸਾਡੇ ਭਗਵੰਤ ਮਾਨ ਜੀ ਨੇ, ਉਹਨਾਂ ਨੂੰ ਅਸੀਂ ਗੁਹਾਰ ਲਾਉਣਾ ਚਾਹੁੰਦੇ ਹਾਂ ਵੀ ਇਹ ਜਿਹੜੇ ਗੋਤਾਖੋਰ ਨੇ ਪੰਜਾਬ ਦੇ ਪਟਿਆਲੇ ਜ਼ਿਲ੍ਹੇ ਦੇ ਨੇ, ਇਹ ਇੱਕ ਅਨਮੋਲ ਖਜ਼ਾਨਾ, ਕਿਉਂਕਿ ਜੇ ਅਸੀਂ ਕੰਮ ਕਰਦੇ, ਇੱਕ ਟੀਮ ਸਰਕਾਰ ਕੋਲ ਐਨ ਡੀ ਆਰ ਐਫ ਦੀ ਟੀਮ ਹੈ ਜਿਹੜੀ ਹੈਗੀ ਹੈ, ਔਰ ਅਸੀਂ ਜਿਹੜੇ ਹੈਗੇ ਉਹ ਟ੍ਰੇਨਿੰਗ ਵਾਲੇ ਨੇ, ਉਹਨਾਂ ਦੀ ਤਨਖਾਹਾਂ ਲਗਭਗ ਲੱਖ ਤੋਂ ਡੇਢ ਡੇਢ ਲੱਖ ਰੁਪਏ ਤਨਖਾਹਾਂ ਨੇ।
ਸਾਡੀ ਗੁਹਾਰ ਹੈ ਵੀ ਜੇ ਸਾਨੂੰ ਕਿਤੇ ਕੋਈ ਰੁਜ਼ਗਾਰ ਦੇ ਦੇਵੇ ਸਰਕਾਰ, ਇੱਥੇ ਤੱਕ ਕਿ ਅਸੀਂ ਇਹ ਵੀ ਗੁਹਾਰ ਕਰੀ ਹੈ ਵੀ ਸਾਨੂੰ ਕਿਤੇ ਡੀ ਸੀ ਰੇਟ 'ਤੇ ਹੀ ਰੱਖਿਆ ਜਾਵੇ, ਤਾਂ ਅਸੀਂ ਜਿਹੜਾ ਆਪਣੇ ਪਰਿਵਾਰ ਦਾ, ਕਿਉਂਕਿ ਕਿਰਾਏ 'ਤੇ ਰਹਿੰਦੇ ਹਾਂ, ਕਿਰਾਏ ਵੀ ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਕਿਰਾਇਆ ਹੈਗਾ, ਤਾਂ ਬੜੀ ਕਠਿਨਾਈਆਂ ਦੇ ਨਾਲ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਉਹ ਬਹੁਤ ਮੁਸ਼ਕਿਲ ਨਾਲ ਹੁੰਦਾ ਹੈਗਾ ਸਾਡਾ।
ਤੁਹਾਡੇ ਤੇ ਇੱਕ ਇਲਜ਼ਾਮ ਲੱਗਦਾ ਕਿ ਕਹਿੰਦੇ ਜਦੋਂ ਵਿਅਕਤੀ ਨਹਿਰ 'ਚ ਗਿਰ ਜਾਂਦਾ ਤਾਂ ਉਹਦੇ ਪਰਿਵਾਰ ਤੋਂ ਪਿੱਛੇ ਕਹਿੰਦੇ ਗੋਤਾਖੋਰ ਬਹੁਤ ਪੈਸੇ ਲੈਂਦੇ ਆ, ਪਰ ਤੁਸੀਂ ਕਹਿ ਰਹੇ ਹੋ ਤੁਹਾਡੀ ਸਰਕਾਰ ਵੀ ਨਹੀਂ ਮਦਦ ਕਰਦੀ, ਤੁਹਾਡਾ ਤਾਂ ਉਰੇ ਬੈਠਣ ਦਾ ਟਿਕਾਣਾ ਵੀ ਨਹੀਂ ਹੈਗਾ। ਜਦੋਂ ਕੋਈ ਬੰਦਾ ਛਾਲ ਮਾਰ ਲੈਂਦਾ ਤਾਂ ਗੋਤਾਖੋਰਾਂ ਨੂੰ ਉਦੋਂ ਹੀ ਪਤਾ, ਮਤਲਬ ਲੱਭਦੇ ਆ ਲੋਕ ਗੋਤਾਖੋਰ ਕਿੱਥੇ ਮਿਲਣਗੇ। ਤੁਹਾਡੇ ਨੰਬਰ ਵੀ ਲੱਗੇ ਪਏ ਹੈਗੇ ਆ। ਕਿੰਨੇ ਕੁ ਪੈਸੇ ਤੁਸੀਂ ਲੈ ਲੈਂਦੇ ਹੋ? ਜਿਵੇਂ ਜਿਹੜੇ ਲੋਕ ਜ਼ਿਆਦਾ ਕਹਿੰਦੇ ਆ ਕਿ ਗੋਤਾਖੋਰ ਪੈਸੇ ਬਹੁਤ ਲੈਂਦੇ।
ਭਾਈ ਸਾਹਿਬ, ਤੁਸੀਂ ਇਹ ਲਾ ਲਓ, ਜੇ ਕੋਈ ਬੰਦਾ ਇੱਥੇ ਛਾਲ ਮਾਰਦਾ, ਉਹਨੂੰ ਅਸੀਂ ਜੀਵਿਤ ਬਾਹਰ ਕੱਢਦੇ ਹਾਂ, ਤਾਂ ਉਹਦੇ ਲਈ ਉਹ ਕੋਈ ਸਿਰਫ ਇੱਕ ਵਰਡ ਹੁੰਦਾ ਵੀ ਬਹੁਤ ਧੰਨਵਾਦ, ਤੁਸੀਂ ਰੱਬੋਂ ਸ਼ੁਕਰੀਆ ਤੁਹਾਡਾ ਬਹੁਤ। ਜੀਵਤ ਬੰਦੇ ਦੀ ਕੋਈ ਬੁੱਕਤ ਨਹੀਂ ਹੈਗੀ ਹੈ। ਜਾਂ ਤਾਂ ਕੋਈ ਸਾਨੂੰ ਅੱਜ ਤੱਕ ਕੋਈ ਇੰਨੇ ਇਨਸਾਨਾਂ ਦੀ ਅਸੀਂ ਜ਼ਿੰਦਗੀ ਬਚਾਈ ਹੈ, ਪਰ ਸਾਨੂੰ ਅੱਜ ਤੱਕ ਕੋਈ ਦਿਨ ਤਿਉਹਾਰ, ਦੀਵਾਲੀ, ਦੁਸਹਿਰਾ ਵੀ ਸਾਨੂੰ ਕਿਸੇ ਪਾਸੇ ਕੋਈ ਮਦਦ ਨਹੀਂ ਆਉਂਦੀ। ਜਿਹੜੇ ਤੁਸੀਂ ਗੱਲ ਕਰੀਏ ਗੋਤਾਖੋਰ ਪੈਸੇ ਲੈਂਦੇ ਨੇ, ਜ਼ਿਆਦਾ ਪੈਸੇ ਮੰਗਦੇ ਨੇ। ਹੁਣ ਲਾ ਲਓ ਵੀ ਇੱਥੋਂ ਪਟਿਆਲੇ 'ਚ ਤੁਸੀਂ ਖੜ੍ਹੇ ਹੋ, ਪਟਿਆਲੇ ਤੋਂ ਖਨੌਰੀ ਜਿਹੜਾ ਹੈਗਾ ਇੱਥੋਂ ਸੱਤਰ ਕਿਲੋਮੀਟਰ ਹੈ। ਸੱਤਰ ਕਿਲੋਮੀਟਰ ਦੇ ਵਿੱਚ ਇੱਕ ਕਿਸੇ ਦਾ ਸ਼ਵ ਅਗਰ ਕੋਈ ਬੰਦਾ ਡੁੱਬ ਜਾਂਦਾ ਹੈਗਾ, ਉਸ ਨੂੰ ਲੱਭਣ ਵਾਸਤੇ ਲਗਭਗ ਪਟਿਆਲੇ ਦੀ ਟੀਮ, ਸਮਾਣਾ, ਪਾਤੜਾਂ, ਖਨੌਰੀ, ਇਹ ਤਾਂ ਪੰਜਾਬ ਦੀ ਗੱਲ ਕਰ ਰਿਹਾ ਮੈਂ ਤੁਹਾਨੂੰ, ਤਾਂ ਉਹਦੇ ਵਿੱਚ ਜੇ ਪਰਿਵਾਰ ਜਿਹੜਾ ਜਿਹਦਾ ਬੰਦਾ ਗੁੰਮਿਆ ਹੁੰਦਾ, ਉਹੀ ਪਰਿਵਾਰ ਲਗਭਗ ਇੱਕ ਕਾਰ 'ਚ ਜਾਣਗੇ, ਪੰਦਰਾਂ ਸੌ ਦਾ ਡੀਜ਼ਲ ਪਵਾਉਣਗੇ, ਉਹ ਹਜ਼ਾਰ ਪੰਦਰਾਂ ਸੌ ਦੀ ਰੋਟੀ ਖਾ ਜਾਣਗੇ, ਤਿੰਨ ਹਜ਼ਾਰ 'ਚ ਉਹ ਆਪ ਪੈਂਦੇ ਨੇ। ਠੀਕ ਹੈ ਜੀ, ਤਿੰਨ ਹਜ਼ਾਰ 'ਚ ਜੇ ਉਹ ਡੈੱਡ ਬੋਡੀ ਦਸ ਦਿਨਾਂ ਬਾਅਦ ਮਿਲੀ ਤਾਂ ਕਿੰਨੇ ਪੈਸੇ ਹੋ ਗਏ ਜੀ ਤੁਸੀਂ? ਤੀਹ ਹਜ਼ਾਰ ਰੁਪਏ ਹੋ ਗਏ। ਔਰ ਪਰਿਵਾਰ ਵੀ ਦੁਖੀ, ਗੋਤਾਖੋਰ ਵੀ ਦੁਖੀ। ਬੋਡੀ ਕੱਢਣੀ ਹੈ ਕਿਹਨੇ? ਗੋਤਾਖੋਰ ਨੇ। ਜੇ ਉਹ ਗੋਤਾਖੋਰ ਤੁਸੀਂ ਲਾ ਲਓ ਇੱਥੋਂ ਚਾਲੀ ਬੰਦਿਆਂ ਦੀ ਟੀਮ ਜਿਹੜੀ ਹੈਗੀ ਹੈ, ਦੋ ਬੰਦੇ ਉਸ ਪਾਸੇ, ਦੋ ਬੰਦੇ ਇਸ ਪਾਸੇ, ਔਰ ਖਨੌਰੀ ਇੱਥੋਂ ਸਮਾਣਾ ਪਾਤੜਾਂ ਤੋਂ ਜੇ ਉਹ ਗੋਤਾਖੋਰ ਚੱਲਣਗੇ ਤਾਂ ਛੇ ਗੋਤਾਖੋਰ ਬਾਈਕ ਹੋਣਗੇ, ਛੇ ਦੂਣੀ ਬਾਰਾਂ ਬੰਦੇ। ਜੇ ਉਹਨਾਂ ਦੀ ਪੰਜ ਪੰਜ ਸੌ ਰੁਪਏ ਦਿਹਾੜੀ ਲਾ ਲਓ ਤਾਂ ਇੱਕ ਦਿਨ ਦੇ ਵਿੱਚ ਨਾ ਨਾ ਕਰਦੇ ਸੱਤ ਅੱਠ ਹਜ਼ਾਰ ਰੁਪਏ ਗੋਤਾਖੋਰ ਦਾ ਖਰਚਾ।
ਮਤਲਬ ਤੁਹਾਡੀ ਗੱਲ ਇਹ ਹੈ ਵੀ ਤੁਹਾਡਾ ਸਟਾਫ ਵੀ ਜ਼ਿਆਦਾ ਹੁੰਦਾ, ਤੁਸੀਂ ਮਤਲਬ ਅਗਲੇ ਦੇ ਪਰਿਵਾਰ ਨੂੰ ਇੰਨਾ ਖੱਜਲ ਖੁਆਰ ਨਾ ਹੋਣਾ ਪਵੇ, ਤੁਸੀਂ ਸਾਰਾ ਕਰ ਦਿੰਦੇ ਹੋ।
ਜੀ।
ਪਰ ਗੱਲ ਇੱਥੇ ਆ ਜਾਂਦੀ ਹੈ, ਕਦੀ ਸਰਕਾਰਾਂ ਨੇ ਸਨਮਾਨਿਤ ਕੀਤਾ ਤੁਹਾਨੂੰ? ਕਿਉਂਕਿ ਐਡੇ ਐਡੇ ਤੁਸੀਂ ਕੰਮ ਕਰਦੇ ਹੋ, ਮੈਂ ਦੇਖਿਆ ਤੁਸੀਂ ਪੰਜਾਬ ਪੁਲਿਸ ਦਾ ਵੀ ਪੂਰਾ ਸਾਥ ਦਿੰਦੇ ਹੋ, ਕਿਉਂਕਿ ਕਦੀ ਕੋਈ ਜੇ ਚੋਰ ਨੇ ਕੋਈ ਗੱਡੀ ਗੇਰਦੀ ਨਹਿਰ 'ਚ, ਉਹ ਵੀ ਤੁਸੀਂ ਲੱਭਦੇ ਹੋ। ਜੇ ਕੋਈ ਕਈ ਵਾਰ ਦੇਖਿਆ ਮੈਨੇ ਪੁਲਿਸ ਨੇ ਇੱਕ ਵਾਰ ਕੋਈ ਮੋਟਰਸਾਈਕਲ ਗਰੋਹ ਫੜਿਆ ਸੀ, ਉਹ ਮੋਟਰਸਾਈਕਲ ਹੀ ਗੇਰ ਦਿੰਦੇ ਸੀ। ਤੁਸੀਂ ਮਤਲਬ ਨਾ ਗਰਮੀ ਦੇਖਦੇ, ਠੰਡ ਠੰਡ 'ਚ ਤਾਂ ਬਹੁਤ ਜ਼ਿਆਦਾ ਹੀ ਹੁੰਦਾ। ਸਨਮਾਨਿਤ ਕੋਈ ਸਰਕਾਰਾਂ ਵੱਲੋਂ ਕੋਈ ਵੀ ਨਹੀਂ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਅੱਜ ਤੱਕ ਕਦੀ ਤੁਹਾਡੀ ਟੀਮ ਨੂੰ ਜਾਂ ਤੁਹਾਨੂੰ ਆਇਆ ਹੋਵੇ?
ਜੀ, ਪਟਿਆਲਾ ਜ਼ਿਲ੍ਹਾ ਹੈਗਾ, ਪਟਿਆਲੇ ਦੇ ਵਿੱਚ ਅਸੀਂ ਪ੍ਰਸ਼ਾਸਨ, ਪੁਲਿਸ ਕੋਈ ਵੀ ਕੰਮ ਕਹਿ ਦੇਣ ਸਾਨੂੰ, ਪਹਿਲ ਦੇ ਆਧਾਰ 'ਤੇ ਕੰਮ ਹੁੰਦਾ ਹੈਗਾ। ਔਰ ਜੇ ਕੋਈ ਬੰਦਾ ਗਿਰ ਜਾਵੇ ਭਾਖੜਾ ਨਹਿਰ 'ਚ ਤਾਂ ਅਸੀਂ ਇਹ ਨਹੀਂ ਸਮਝਦੇ, ਜੇ ਸਾਨੂੰ ਭਗਵਾਨ ਨੇ ਕੋਈ ਕਲਾ ਦਿੱਤੀ ਆ ਤਾਂ ਉਸ ਕਲਾ ਨੂੰ ਇਸਤੇਮਾਲ ਕਰਨਾ ਚਾਹੀਦਾ। ਉਹ ਕਲਾ ਯੂਜ਼ ਕਰਕੇ ਅਸੀਂ ਕਿਸੇ ਨੂੰ ਜੀਵਿਤ ਬਾਹਰ ਕੱਢਦੇ ਹਾਂ, ਕਿਸੇ ਦਾ ਬਾਈ ਕੱਢਦੇ। ਲਗਭਗ ਬਾਰਾਂ ਤੋਂ ਪੰਦਰਾਂ ਗੋਤਾਖੋਰ ਜਿਹੜੇ ਸ਼ਹੀਦ ਹੋ ਗਏ ਨੇ, ਉਹਨਾਂ ਦੇ ਜਿਹੜੇ ਘਰ ਵਾਲੀਆਂ ਨੇ ਉਹ ਕੋਠੀ 'ਚ ਕੰਮ ਕਰਦੀਆਂ ਨੇ, ਭਾਂਡੇ ਧੋਂਦੀਆਂ ਨੇ। ਕੁਝ ਅਸੀਂ ਵੀ ਸਹਾਰਾ ਲਾਉਂਦੇ ਪਰ ਸਹਾਰਾ
ਕਿਵੇਂ ਮਤਲਬ ਅਹ, ਭਾਖੜਾ ਦੇ ਵਿੱਚ ਹੀ ਹੋਏ ਆ ਉਹ ਜਿਹੜੇ
ਜੀ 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 ਬਿਲਕੁਲ ਭਾਖੜਾ 'ਚ ਹੀ ਡੁੱਬੇ ਨੇ, ਕਿਉਂਕਿ ਗੋਤਾਖੋਰਾਂ ਦੀ ਕੁਛ ਐਸੇ ਨੇ ਜਿਨ੍ਹਾਂ ਦੇ ਸ਼ਵ ਵੀ ਨਹੀਂ ਮਿਲੇ ਆ, ਕਿਉਂਕਿ ਗੋਤਾਖੋਰ ਤੈਰਾਕ ਹੁੰਦਾ ਔਰ ਸ਼ਵ ਗੋਤਾਖੋਰ ਦੇ ਹੀ ਨਹੀਂ ਮਿਲਦੇ ਆ, ਤਾਂ ਕਿਤੇ ਨਾ ਕਿਤੇ ਪਰੇਸ਼ਾਨੀ ਹੁੰਦੀ ਹੈ। ਸਰਕਾਰ ਦੀ ਗੱਲ ਕਰੀਏ, ਪਟਿਆਲੇ ਜ਼ਿਲ੍ਹੇ 'ਚ ਅਸੀਂ ਐਡੇ ਐਡੇ ਕੰਮ ਕਰੇ ਨੇ। ਤੁਹਾਨੂੰ ਯਾਦ ਹੋਣਾ ਇੱਥੇ ਟੀਚਰਾਂ ਨੇ ਧਰਨਾ ਲਾਇਆ ਸੀ ਇਸੇ ਪੁਲ 'ਤੇ, ਅਕਾਲੀ ਦਲ ਦੀ ਸਰਕਾਰ,
ਟੀਚਰ ਦੀ? ਹਾਂ, ਉੱਥੋਂ ਸਾਹਮਣੇ ਟੀਚਰ ਗਿਰੀ ਸੀ ਥੱਲੇ। ਮੈਂ
ਉਦੋਂ ਨੋਟਬੰਦੀ ਹੋ ਗਈ ਸੀਗੀ। ਨੋਟਬੰਦੀ ਦੇ ਵਿੱਚ ਬਿਨਾਂ ਕਿਸੇ ਸਵਾਰਥ, ਬਿਨਾਂ ਕਿਸੇ ਗੱਲ ਤੋਂ ਗੋਤਾਖੋਰ ਉਰੇ ਨੌ ਦਿਨ ਬੈਠੇ ਰਹੇ, ਧੁੰਦ ਪੈਂਦੀ ਰਹੀ, ਪਰ ਇਹ ਸੀਗਾ ਵੀ ਉਹ ਵੀ ਕਿਸੇ ਦੀ ਮਾਵਾਂ ਨੇ, ਕਿਸੇ ਦੀਆਂ ਭੈਣਾਂ ਨੇ, ਇਸ ਕਰਕੇ ਗੋਤਾਖੋਰ ਜਿਹੜੇ ਇੱਥੇ ਬੈਠੇ ਸੀਗੇ। ਉਹ ਨਰਸਾਂ ਤਾਂ ਪੱਕੀ ਹੋ ਗਈਆਂ, ਪਰ ਸਾਡੀ ਕਿਸੇ ਨੇ ਗੁਹਾਰ ਨਹੀਂ ਲਿੱਤੀ। ਈਵਨ ਕਿ ਪੰਦਰਾਂ ਅਗਸਤ, ਛੱਬੀ ਜਨਵਰੀ ਐਡੇ ਐਡੇ ਅਸੀਂ ਕੰਮ ਕਰਦੇ ਹਾਂ ਪਟਿਆਲੇ ਜ਼ਿਲ੍ਹੇ 'ਤੇ, ਤੇ ਸਰ ਇੱਥੇ ਸਾਡੇ ਮੰਤਰੀ ਨੇ, ਸਾਰੇ ਨੇ। ਚਲੋ ਪਿਛਲੀ ਸਰਕਾਰਾਂ ਨੇ ਜੇ ਨਹੀਂ ਕਰਿਆ ਸਾਨੂੰ, ਪਰ ਹੁਣ ਦੀ ਸਰਕਾਰਾਂ ਨੂੰ ਗੋਤਾਖੋਰਾਂ ਵਾਸਤੇ ਸੋਚਣਾ ਚਾਹੀਦਾ। ਕਿਤੇ ਨਾ ਸਾਨੂੰ ਤਾਂ ਸਿਰਫ ਮਾਨ ਸਨਮਾਨ ਹੀ ਦੇ ਦੇਣ, ਅਸੀਂ ਤਾਂ ਇਹਨਾਂ ਤੋਂ ਨੌਕਰੀ ਵੀ ਨਹੀਂ ਮੰਗਦੇ ਵੀ ਸਾਨੂੰ ਕਿਤੇ ਐਡਜਸਟ ਕਰੋ, ਕਿਉਂਕਿ ਲੋਕ ਜਿਹੜੇ ਵਰਕਰ ਨੇ, ਗੋਤਾਖੋਰ ਨੇ, ਉਹ ਇੱਜ਼ਤ ਮਾਨ ਦੇ ਹੀ ਭੁੱਖੇ ਹੁੰਦੇ ਨੇ। ਸਾਨੂੰ ਇੱਜ਼ਤ ਮਾਨ ਹੀ ਦੇ ਦੇਣ। ਜੇ ਕਿਤੇ ਰੱਖਣਾ ਹੈਗਾ ਤਾਂ ਤੁਹਾਨੂੰ ਪਤਾ ਡੀ ਸੀ ਆਫਿਸ ਇੱਥੇ ਕਾਲੀ ਮਾਤਾ ਮੰਦਿਰ ਹੈ ਪਟਿਆਲੇ 'ਚ, ਦੁਖਨ ਸਾਹਿਬ ਗੁਰਦੁਆਰਾ ਹੈਗਾ। ਸਾਡੇ ਕੁਝ ਗੋਤਾਖੋਰ ਰੋਪੜ ਦੇ ਵਿੱਚ ਗੁਰਦੁਆਰਾ ਸਾਹਿਬ ਨੇ, ਉੱਥੋਂ ਗੁਰਦੁਆਰਾ ਸਾਹਿਬ ਤੋਂ ਜਦੋਂ ਮੇਲੇ ਲੱਗਦੇ ਨੇ, ਕੋਈ ਹੁੰਦਾ
ਮਤਲਬ ਸ਼੍ਰੋਮਣੀ ਕਮੇਟੀ ਨੇ ਆਪਣੇ ਅੰਡਰ ਰੱਖੇ ਹੋਏ ਆ।
ਜੀ, ਉਹਨਾਂ ਨੂੰ ਗੋਤਾਖੋਰਾਂ ਨੂੰ ਲਗਭਗ ਸੱਤ ਤੋਂ ਅੱਠ ਹਜ਼ਾਰ ਰੁਪਈਆ ਚਾਰ ਗੋਤਾਖੋਰਾਂ ਨੂੰ ਦਿੰਦੇ ਨੇ। ਇੱਦਾਂ ਹੀ ਜਿਹੜਾ ਹੈਗਾ ਨੰਗਲ ਡੈਮ ਹੈਗਾ, ਉੱਥੇ ਸਾਡੇ ਚਾਰ ਗੋਤਾਖੋਰ ਪੱਕੇ ਕਰ ਦਿੱਤੇ ਸੀਗੇ, ਪਰ ਪਤਾ ਨਹੀਂ ਕੋਈ ਕਠਿਨਾਈਆਂ ਸੀਗੀਆਂ, ਉਹਨਾਂ ਨੂੰ ਕੱਢ ਦਿੱਤਾ। ਪਰ ਕੁਛ ਜਿਹੜੇ ਗੋਤਾਖੋਰ ਸੀ ਜਿਹੜੇ ਕੱਢੇ ਸੀ, ਉਹ ਕਾਫੀ ਕੰਮ ਕਰ ਰਹੇ ਸੀਗੇ, ਕੰਮ ਕਰਦੇ ਹੋਏ ਵੀ ਉਹਨਾਂ ਦੀ ਡੈਥ ਹੋ ਗਈ, ਪਰ ਮੁੜ ਕੇ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਤੇ ਸਰਕਾਰ ਤੋਂ ਇਹੀ ਮੰਗ ਕਰਦੇ ਕਿਤੇ ਨਾ ਕਿਤੇ ਗੋਤਾਖੋਰ ਦੇਖੋ ਤੁਹਾਡੇ ਸ਼ਹਿਰ ਦੇ ਨੇ, ਤੁਹਾਡੇ ਜ਼ਿਲ੍ਹੇ ਦੇ ਨੇ, ਔਰ ਇਹ ਅਨਮੋਲ ਨੇ। ਇਹ ਟ੍ਰੇਨਿੰਗ ਵਾਲੇ ਗੋਤਾਖੋਰ ਨਹੀਂ ਹੈਗੇ, ਇਹ ਜਮਾਂਦਰੂ ਗੋਤਾਖੋਰ ਨੇ ਵੀ ਸ਼ੁਰੂ ਤੋਂ ਇਹਨਾਂ ਨੂੰ ਸਵਿਮਿੰਗ ਆਉਂਦੀ ਹੈ। ਪਹਿਲਾਂ ਤੁਹਾਨੂੰ ਪਤਾ ਸੀ ਇਸ ਸਿਲੰਡਰ ਨਹੀਂ ਹੁੰਦੇ ਸੀਗੇ, ਐਨ ਡੀ ਆਰ ਐਫ ਦੀ ਟੀਮ ਆਉਂਦੀ ਸੀ, ਬਹੁਤ ਕਠਿਨਾਈਆਂ ਨਾਲ ਆਉਂਦੀ ਸੀਗੀ, ਬਠਿੰਡੇ ਤੋਂ ਆਉਂਦੀ ਸੀਗੀ।
ਹਾਂ ਬਿਲਕੁਲ, ਐਨ ਡੀ ਆਰ ਐਫ ਦੀ ਆਪਣੇ ਜਾਂ ਚੰਡੀਗੜ੍ਹ ਹੈ ਜਾਂ ਬਠਿੰਡੇ ਆ, ਬਾਕੀ ਪਾਸੇ ਉਹਨਾਂ ਦੀ ਕੋਈ ਯੂਨਿਟ ਵੀ ਨਹੀਂ ਹੈਗੀ ਉਰੇ।
ਹੁਣ ਅਸੀਂ ਇੰਨਾ ਕੰਮ ਕਰਤਾ ਵੀ ਪੂਰੇ ਪੰਜਾਬ ਹਰਿਆਣੇ ਦੇ ਵਿੱਚ ਗੋਤਾਖੋਰਾਂ ਨੂੰ ਸਿਲੰਡਰ, ਆਕਸੀਜਨ ਮਾਸਕ, ਜਿਹੜੀ ਕਿੱਟ ਦੇਖ ਰਹੇ ਹੋ ਨਾ ਤੁਸੀਂ, ਇਹ ਡੇਢ ਡੇਢ ਲੱਖ ਰੁਪਏ ਦੀ ਕਿੱਟ ਹੈ। ਇਹ ਕਿਸੇ ਨੇ ਵਿਆਜ ਤੋਂ ਪੈਸੇ ਫੜੇ ਨੇ, ਕਿਸੇ ਨੇ ਆਪਣਾ ਸਮਾਨ ਰੱਖਿਆ, ਕਿਸੇ ਨੇ ਆਪਣੀ ਰਜਿਸਟਰੀ ਰੱਖੀ, ਤਾਂ ਇਹ ਉੱਥੋਂ ਖਰੀਦ ਕੇ ਪ੍ਰਸ਼ਾਸਨ ਦੀ, ਸਰਕਾਰ ਦੀ ਮਦਦ ਕਰ ਰਹੇ ਆ, ਪਰ ਸਾਡੀ ਕਿਤੇ ਸਾਰ ਨਹੀਂ ਲਿੱਤੀ ਜਾਂਦੀ।
ਸੋ ਬਿਲਕੁਲ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਗੋਤਾਖੋਰ ਤੁਸੀਂ ਦੇਖ ਰਹੇ ਹੋ? ਇਹ ਕਹਿ ਰਹੇ ਆ ਕਿ ਇਹ ਜਿਹੜੀ ਤੇ ਕਿੱਟ ਹੈ ਡੇਢ ਲੱਖ ਰੁਪਏ ਦੀ ਹੈ। ਬਿਲਕੁਲ, ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਨੂੰ ਜੀ ਵੀਹ ਸਾਲ ਹੋ ਗਏ, ਵੀਹ ਬਾਈ ਸਾਲ।
ਬਹੁਤ ਤੁਸੀਂ ਪੂਰੇ ਪਟਿਆਲਾ ਕੀ ਇੱਦਾਂ ਮੈਂ ਕਹਿੰਦੇ ਪੰਜਾਬ ਹਿਮਾਚਲ ਤੱਕ ਹੈ ਨਾ ਸਾਰਾ ਜਾਏ ਸਾਰਾ ਤਾਂ ਕਹਿੰਦੇ ਤੁਹਾਡੀ ਕੋਈ ਨਹੀਂ ਲੈਂਦਾ, ਤੁਸੀਂ ਆਪਦੇ ਪੱਲੇ ਹੀ ਸਾਰਾ ਕੁਝ ਕਰਦੇ ਹੋ ਨਾ।
ਮੈਂ ਦੇਖੋ ਗੋਤਾ ਮਾਰਦੇ ਅਸੀਂ ਕਈ ਵਾਰੀ ਬਿਮਾਰ ਵੀ ਹੋ ਜਾਂਦੇ, ਸਾਨੂੰ ਬਿਮਾਰੀਆਂ ਮੈਂ ਕਦੇ ਲੀਵਰ ਕਦੇ ਡੈਮੇਜ ਕਦੇ ਕੁਛ ਵੀ। ਅਸੀਂ ਆਪਣੇ ਪੱਲੇ ਲਾ ਲਾ ਕੇ ਪੈਸੇ ਇਲਾਜ ਕਰਦੇ ਹਾਂ ਅਤੇ ਆਪਣਾ ਰਾਸ਼ਨ ਪਾਣੀ ਖੁਦ ਗੇਰਦੇ ਹੈਗੇ। ਪਬਲਿਕ ਤੋਂ ਮਦਦ ਸਾਨੂੰ ਕੋਈ ਕਰਦੇ ਹੀ ਨਹੀਂ ਹੈਗੀ, ਨਾ ਕੋਈ ਸਰਕਾਰ ਕਰ ਰਿਹਾ ਸਾਨੂੰ। ਪੱਕਾ ਤੇ ਉਰੀ ਬੈਠਣ ਨੂੰ ਸਾਨੂੰ ਕਲੱਬ ਬਣਾ ਦੇ, ਛੋਟਾ ਜਿਹਾ ਕਮਰਾ ਬਣਾ ਦੇ, ਉਰੀ ਬੈਠ ਜਾਈਏ ਬਰਸਾਤ ਮਾ। ਔਰ ਦਿਨ ਰਾਤ ਅਸੀਂ ਪਬਲਿਕ ਔਰ ਪੰਜਾਬ ਪੁਲਿਸ ਪੁਲਿਸਾਂ ਦੀ ਪੂਰੀ ਮਦਦ ਕਰ ਰਹੇ ਹਾਂ, ਦਿਨ ਰਾਤ ਉਹਨਾਂ ਦੇ ਲੱਗੇ।
ਸੋ ਬਿਲਕੁਲ ਇਹ ਗੋਤਾਖੋਰ ਹੈ, ਇਹ ਮੈਂ ਤੁਹਾਨੂੰ ਕੈਮਰਾਮੈਨ ਦਿਖਾਗਾ, ਇਹ ਵੀ ਟੀਮ ਦੇ ਮੈਂਬਰ ਹੈ। ਇਹਨਾਂ ਕੋਲ ਜਿਹੜਾ ਸਮਾਨ ਹੁੰਦਾ ਹੈ, ਸੋ ਇੱਕ ਵਾਰ ਫਿਰ ਕਿਉਂਕਿ ਇਹ ਅਗਰ ਕਹਿੰਦੇ ਵੀ ਅਸੀਂ ਕਿਸੇ ਨੂੰ ਜਿਉਂਦਾ ਵੀ ਕੱਢ ਲੈਂਦੇ ਹਾਂ ਨਾ, ਤਾਂ ਫਿਰ ਅਗਲਾ ਕਹਿੰਦਾ ਤੁਸੀਂ ਸਾਡੇ ਲਈ ਰੱਬ ਹੋ, ਪਰਮਾਤਮਾ ਹੋ, ਪਰ ਇਹ ਵੀ ਆਪਣੇ ਘਰ ਦਾ ਖਰਚਾ ਬਹੁਤ ਔਖਾ ਚਲਾਉਂਦੇ ਨੇ। ਕੈਮਰਾਮੈਨ ਫਿਰ ਦਿਖਾਏਗਾ, ਇਹਨਾਂ ਦਾ ਰੂਟੀਨ ਕੰਮ ਹੁੰਦਾ। ਕੱਲ੍ਹ ਵੀ ਉਰੇ ਦੋ ਡੈੱਡ ਬੋਡੀਆਂ ਮਿਲੀਆਂ ਰੋਜ਼ਾਨਾ ਹੀ ਰੱਬ, ਕਿਉਂਕਿ ਪਿੱਛੋਂ ਕੋਈ ਡੈੱਡ ਬੋਡੀ ਆ ਰਹੀ ਹੁੰਦੀ ਹੈ ਜਾਂ ਅਗਰ ਕਿਸੇ ਨੇ ਉਰੋਂ ਛਾਲ ਮਾਰਦੀ ਤਾਂ ਇਹਨਾਂ ਦੀ ਟੀਮ ਤੁਰੰਤ ਉਰੇ ਬੈਠੀ ਹੁੰਦੀ ਹੈ, ਤੁਰੰਤ ਹੀ ਜਿਹੜੀ ਕੱਢ ਲੈਂਦੀ ਹੈ। ਹੁਣ ਵੀ ਦੇਖ ਰਹੇ ਹੋ ਤੁਸੀਂ ਕਿ ਇਹ ਰੂਟੀਨ ਦਾ ਇਹਨਾਂ ਦਾ ਗੇੜਾ ਹੁੰਦਾ ਵੀ ਅਗਰ ਕੋਈ ਡੈੱਡ ਬੋਡੀ ਜਾਂ ਅਗਰ ਕੋਈ ਚੀਜ਼ ਹੈਗੀ ਤਾਂ ਇਸ ਨੂੰ ਬਾਹਰ ਕੱਢ ਲੈਂਦੇ ਹਾਂ, ਪਰ ਪ੍ਰਸ਼ਾਸਨ ਨੇ ਅੱਜ ਤੱਕ ਸਾਰ ਨਹੀਂ ਲਈ ਕਹਿੰਦੇ ਸਰਕਾਰ। ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ।
ਇੱਥੇ ਅਸੀਂ ਇੱਕ ਝੋਪੜੀ ਪਾਈ ਸੀ, ਲਗਭਗ ਤਿੰਨ ਵਾਰੀ ਕਿਸੇ ਨੇ ਅੱਗ ਲਗਾਤੀ। ਇੱਥੇ ਸਾਡੇ ਕੋਲ ਬੋਟ ਸੀਗੀ, ਜੋ ਕਿਸ਼ਤੀ ਹੁੰਦੀ ਹੈ, ਉਹ ਸਮਾਨ ਸੀਗਾ ਸਾਡੇ, ਸੋਫੇ, ਹਰ ਇੱਕ ਸਮਾਨ, ਮਤਲਬ ਲੋਕਾਂ ਦੀ ਫੈਸਿਲਿਟੀ ਵਾਸਤੇ ਵੀ ਜੇ ਕੋਈ ਜੰਪ ਕਰਦਾ ਤਾਂ ਉਸਨੂੰ ਨਾਲ ਦੀ ਨਾਲ ਹੀ ਬਚਾ ਲਿੱਤਾ ਜਾਵੇ, ਕਿਉਂਕਿ ਟੀਮ ਜਿਹੜੀ ਹੈ ਸਰਕਾਰ ਦੀ ਜਿਹੜੀ ਉਹ ਬਹੁਤ ਲੇਟ ਹੋ ਜਾਂਦੀ ਹੈ। ਪਰ ਅਸੀਂ ਹੁਣ ਉਹ ਕੰਮ ਕਰਨ ਲੱਗੇ ਜਿਹੜਾ ਕਿ ਗੋਤਾਖੋਰ ਜਿਹੜੇ ਹੈਗੇ ਵੀ ਐਨਡੀਆਰਐਫ ਦੀ ਟੀਮ ਦੀ ਤੋਂ ਪਹਿਲਾਂ ਅਸੀਂ ਇਹ ਕੰਮ ਕਰ ਦਿੰਦੇ ਹਾਂ, ਵੀ ਕਿਤੇ ਨਾ ਕਿਤੇ ਜਿਹੜੇ ਟੈਂਟ ਸਾਡੇ ਅੱਗ ਲਾ ਦਿੱਤੀ। ਹੁਣ ਪਿੱਛੇ ਜਿਹੀ ਸਾਡੇ ਦਸ ਦਿਨ ਵੀ ਨਹੀਂ ਹੋਏ, ਇੱਕ ਟੈਂਟ ਜਿਹੜਾ ਸੀ ਸਾਡਾ ਸਮਾਨ ਸਾਰਾ ਸੜ ਗਿਆ ਸਾਰਾ, ਕਿਸੇ ਨੇ ਅੱਗ ਲਗਾਤੀ, ਲਗਭਗ ਤਿੰਨ ਵਾਰੀ ਅੱਗ ਲਾਤੀ।
ਤੁਸੀਂ ਤੁਸੀਂ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਮਿਲਿਓ ਕਦੀ? ਕਿਹਾ ਵੀ ਅਸੀਂ ਦੇਖੋ ਪ੍ਰਸ਼ਾਸਨ ਦਾ ਇੰਨਾ ਕੰਮ, ਜਿਵੇਂ ਤੁਸੀਂ ਕਿਹਾ ਵੀ ਉਰੇ ਸਾਡੀ ਤਿੰਨ ਚਾਰ ਵਾਰ ਬਣਾਇਆ, ਅੱਗ ਲਗਾ ਦੀ, ਜਾਂ ਆਪਣੀ ਟੀਮ ਦੇ ਨਾਲ ਮਿਲਿਓ ਤੁਸੀਂ ਵੈਸੇ ਕਦੀ ਮਿਲਿਓ?
ਜੀ, ਇੱਥੇ ਵਰੁਣ ਰੰਜਨ ਸੀ ਸੀਗੇ ਡੀਸੀ ਸਾਹਿਬ, ਬਹੁਤ ਵਧੀਆ ਸੀ। ਹੋਰ ਵੀ ਡੀਸੀ ਸਾਹਿਬ ਆਏ ਸੀਗੇ, ਉਹਨਾਂ ਨੇ ਸਾਨੂੰ ਵਾਅਦਾ ਕਰਿਆ ਸੀਗਾ ਵੀ ਇਹ ਪਵਾ ਦਾਂਗੇ, ਪਰ ਉਹਨਾਂ ਦੀ ਬਦਲੀ ਹੋ ਗਈ ਤੇ ਉਸ ਤੋਂ ਬਾਅਦ ਸਰਕਾਰਾਂ ਆਈਆਂ ਗਈਆਂ, ਚਲੀ ਗਈਆਂ। ਇੱਥੇ ਗਣੇਸ਼ ਵਿਸਰਜਨ ਵੀ ਹੁੰਦਾ, ਉਹ ਵੀ ਅਸੀਂ ਪੂਰਾ ਕੋਆਪਰੇਟ ਕਰਦੇ, ਪੂਰਾ ਸਾਂਭ ਕੇ ਰੱਖਦੇ ਹਾਂ।
ਬਿਲਕੁਲ, ਬਹੁਤ ਹਜ਼ਾਰਾਂ ਲੱਖਾਂ ਦੁਨੀਆ ਆਉਂਦੀ ਹੈ ਪਟਿਆਲੇ ਸ਼ਹਿਰ ਦੀ ਔਰ ਤੁਹਾਡੀ ਸਾਰੀ ਟੀਮ ਉਹਦਾ ਅਰੇਂਜਮੈਂਟ ਕਰਦੀ ਹੈ। ਬਿਲਕੁਲ ਦੇਖਦੇ।
ਇੱਥੇ ਨਹੀਂ ਇਕੱਲੀ ਮੈਂ ਗੱਲ ਕਰਾਂ, ਤੁਹਾਨੂੰ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਪੂਰੇ ਪੰਜਾਬ ਦੇ ਵਿੱਚ ਗੋਤਾਖੋਰ ਪਹਿਲ ਦੇ ਆਧਾਰ ਤੇ ਕੋਈ ਵੀ ਕੰਮ ਹੋਵੇ, ਚਾਹੇ ਉਹ ਜਾਨਵਰ ਵੀ ਗਿਰ ਜੇ, ਈਵਨ ਕਿ ਗਾਂ ਗਿਰ ਜੇ, ਕੁਛ ਗਿਰ ਜੇ, ਤਾਂ ਉਹਨੂੰ ਪਹਿਲਾਂ ਅਸੀਂ ਇਹ ਕੱਢਦੇ ਵੀ ਸਾਨੂੰ ਭਗਵਾਨ ਨੇ ਕਲਾ ਦਿੱਤੀ ਹੈ, ਤਾਂ ਉਸ ਨੂੰ ਅਸੀਂ ਜੀਵਿਤ ਬਾਹਰ ਕੱਢਦੇ, ਕੋਸ਼ਿਸ਼ ਪੂਰੀ ਹੁੰਦੀ ਹੈ। ਹਾਂ, ਸਾਡੇ ਅੱਖਾਂ ਤੋਂ ਓਹਲੇ ਹੋ ਕੇ ਕੋਈ ਛਾਲ ਮਾਰ ਦੇਵੇ, ਉਹ ਗੱਲ ਵੱਖਰੀ ਹੈ, ਤਾਂ ਉਹ ਤਾਂ ਤਾਂ ਪਰਮਾਤਮਾ ਨਹੀਂ ਬਚਾ ਸਕਦਾ। ਪਰ ਕਿਤੇ ਨਾ ਕਿਤੇ ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਗੁਹਾਰ ਕਰਦੇ ਹਾਂ ਵੀ ਸਾਨੂੰ ਇੱਕ ਇੱਥੇ ਛੋਟਾ ਜਿਹਾ ਕੋਈ ਕਮਰਾ ਬਣਾ ਕੇ ਜਾਂ ਸਾਨੂੰ ਸ਼ੈੱਡ ਪਾਉਣ ਦੀ ਮਨਜ਼ੂਰੀ ਦਿੱਤੀ ਜਾਵੇ, ਜਾਂ ਕੋਈ ਛੱਬੀ ਜਨਵਰੀ, ਪੰਦਰਾਂ ਅਗਸਤ ਸਾਡਾ ਮਾਨ ਸਨਮਾਨ ਕਰ ਜਾਏ, ਅਸੀਂ ਇੰਨਾ ਹੀ ਬਹੁਤ ਸਰਕਾਰ ਦਾ ਧੰਨਵਾਦ ਕਰਾਂਗੇ।
ਸੋ ਬਿਲਕੁਲ ਇਹ ਸੀ ਜਿਹੜੇ ਕਿ ਸ਼ੰਕਰ ਭਾਰਦਵਾਜ, ਜਿਨ੍ਹਾਂ ਦੀ ਟੀਮ ਹੈ ਸਾਰੀ, ਪੂਰੇ ਪਟਿਆਲਾ ਨਹੀਂ ਪੂਰੇ ਪੰਜਾਬ, ਹਰਿਆਣਾ, ਹਿਮਾਚਲ ਤੱਕ ਇਹਨਾਂ ਦੇ ਜਿਹੜੇ ਗੋਤਾਖੋਰ ਆ ਕੰਮ ਕਰ ਰਹੇ ਨੇ। ਸਰਕਾਰਾਂ ਤੋਂ ਇਹਨਾਂ ਨੂੰ ਥੋੜ੍ਹਾ ਜਿਹਾ ਗੁੱਸਾ ਵੀ ਹੈ, ਕਿਉਂਕਿ ਕਹਿੰਦੇ ਅਸੀਂ ਕੰਮ ਕਰ ਰਹੇ ਹਾਂ, ਕੰਮ ਵੀ ਉਹ ਹੈ, ਇਹ ਕੋਈ ਹਰ ਕਿਸੇ ਬੰਦੇ ਦੇ ਵੱਸ ਦਾ ਕੰਮ ਨਹੀਂ ਹੈਗਾ। ਇਹ ਕੰਮ ਉਹੀ ਕਰ ਸਕਦਾ ਜਿਸ ਨੂੰ ਕਲਾ ਹੁੰਦੀ ਹੈ। ਅਗਰ ਪਰਮਾਤਮਾ ਨੇ ਇਹਨਾਂ ਦੇ ਹੱਥ 'ਚ ਕਲਾ ਦਿੱਤੀ ਹੈ ਤਾਂ ਹੀ ਇਹ ਕੰਮ ਕਰ ਰਹੇ ਆ, ਪਰ ਸਰਕਾਰਾਂ ਵੱਲੋਂ ਅਣਗੌਲਿਆ ਕਰਿਆ ਜਾ ਰਿਹਾ। ਪ੍ਰਸ਼ਾਸਨ ਨੂੰ ਵੀ, ਅਸੀਂ ਵੀ ਪ੍ਰਸ਼ਾਸਨ ਨੂੰ ਆਪਣੇ ਤੌਰ ਤੇ ਬੇਨਤੀ ਕਰਾਂਗੇ ਕਿ ਇਹਨਾਂ ਦੀ ਡੇਢ ਡੇਢ ਲੱਖ ਦੀਆਂ ਕਿੱਟਾਂ ਹੈਗੀਆਂ, ਕਿਉਂਕਿ ਜਦੋਂ ਇਹ ਉਰੇ ਖੜ੍ਹਦੇ ਆ, ਕਿਉਂਕਿ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ ਕਿ ਇਹਨਾਂ ਕੋਲ ਉਰੇ ਬੈਠਣ ਦਾ ਕੋਈ ਟਿਕਾਣਾ ਨਹੀਂ ਹੈਗਾ, ਇਹ ਰੋਡ ਤੇ ਹੀ ਵਿਚਾਰੇ ਖੜ੍ਹੇ ਹੁੰਦੇ ਆ। ਅਗਰ ਕੋਈ ਬੰਦਾ ਛਾਲ ਮਾਰ ਲੈਂਦਾ ਤਾਂ ਤੁਰੰਤ ਹੀ ਫਿਰ ਗੋਤਾਖੋਰ ਚਾਹੀਦੇ ਹੁੰਦੇ ਆ। ਗੋਤਾਖੋਰ ਬੈਠੇਂਗੇ ਕਿੱਥੇ ਉਹ ਪਤਾ ਨਹੀਂ, ਗੋਤਾਖੋਰ ਰੋਡ ਤੇ ਹੀ ਚੱਲਦੇ ਆ। ਕਿੰਨੀ ਨਹਿਰ ਹੈ ਦੇਖੋ ਤੁਸੀਂ, ਕਿੱਥੋਂ ਚੱਲਦੀ ਆ ਰਹੀ ਹੈ। ਸੋ ਇਹਨਾਂ ਦੀ ਜਿਹੜੀ ਇਹ ਟੀਮ ਦੇ ਪ੍ਰਧਾਨ ਸੀ ਉਹਨਾਂ ਨੇ ਵੀ ਦੱਸਿਆ, ਗੋਤਾਖੋਰ ਨਾਲ ਵੀ ਅਸੀਂ ਗੱਲ ਕੀਤੀ ਹੈ, ਆਪਣੀ ਆਪਣੀ ਇਹਨਾਂ ਨੇ ਮੁਸ਼ਕਿਲਾਂ ਵੀ ਦੱਸੀਆਂ, ਪਰ ਇਹ ਕਹਿੰਦੇ ਅਸੀਂ ਪੁਲਿਸ ਹੋਵੇ, ਪ੍ਰਸ਼ਾਸਨ ਹੋਵੇ, ਲੋਕ ਹੋਣ, ਅਸੀਂ ਕਦੀ ਨਹੀਂ ਕਿਸੇ ਨੂੰ ਜਵਾਬ ਦਿੰਦੇ, ਭਾਵੇਂ ਅੱਧੀ ਰਾਤ ਨੂੰ ਸਾਨੂੰ ਕੋਈ ਆਵਾਜ਼ ਮਾਰ ਲੇ, ਪਰ ਜਦੋਂ ਸਾਨੂੰ ਲੋੜ ਹੁੰਦੀ ਹੈ ਉਦੋਂ ਸਾਡੇ ਲਈ ਕੋਈ ਨਹੀਂ ਆਉਂਦਾ। ਅਸੀਂ ਲੋਕਾਂ ਲਈ ਲੜ ਰਹੇ ਹਾਂ। ਅਸੀਂ ਜੇ ਆਪਣੇ ਕਹਿੰਦੇ ਦਸ ਹਜ਼ਾਰ ਰੁਪਇਆ ਵੀ ਲੈਂਦੇ ਹਾਂ ਤਾਂ ਦਸ ਹਜ਼ਾਰ ਦੇ ਵਿੱਚੋਂ ਇੰਨੇ ਬੰਦੇ ਹਿੱਸਾ ਕਰਦੇ ਆ। ਤੁਸੀਂ ਦੇਖ ਲਓ ਕਿਆ ਕਿਸੇ ਨੂੰ ਹਜ਼ਾਰ ਆਉਂਦਾ, ਕਿਸੇ ਨੂੰ ਦੋ ਹਜ਼ਾਰ ਆਉਂਦਾ ਜਾਂ ਕਿਸੇ ਨੂੰ ਪੰਜ ਸੌ ਆਉਂਦਾ। ਸੋ ਅਗਰ ਸਰਕਾਰ ਡੀ ਸੀ ਰੇਟ ਤੇ ਇਹਨਾਂ ਨੂੰ ਪੱਕਾ ਕਰਦੇ ਤਾਂ ਇਹ ਲੋਕਾਂ ਤੋਂ ਕਿਉਂ ਪੈਸੇ ਲੈਣ, ਇਹਨਾਂ ਦਾ ਵੀ ਆਪਦੇ ਘਰ ਦਾ ਗੁਜ਼ਾਰਾ ਚੱਲ ਸਕਦਾ। ਇਹ ਕੰਮ ਪਟਿਆਲੇ ਦੇ ਵਿੱਚ ਲੰਬੇ ਸਮੇਂ ਤੋਂ ਕਰ ਰਹੇ ਆ, ਪਟਿਆਲਾ ਨਹੀਂ ਪੂਰੇ ਪੰਜਾਬ ਹੀ ਹਰਿਆਣਾ, ਹਿਮਾਚਲ ਤੱਕ ਕੰਮ ਕਰ ਰਹੇ ਆ। ਸੋ ਅਸੀਂ ਵੀ ਇਹਨਾਂ ਨੂੰ ਦਿਲੋਂ ਸਲੂਟ ਕਰਦੇ ਹਾਂ, ਜੋ ਲੋਕਾਂ ਦੀਆਂ ਜਿਹਦੀ ਜਾਨ ਬਚਾਈ ਜਾ ਸਕਦੀ ਉਹਦੀ ਬਚਾਉਂਦੇ ਹਾਂ, ਔਰ ਜਿਹਦੀ ਰੱਬ ਨਾ ਕਰੇ ਕੋਈ ਮੌਤ ਹੋ ਗਈ ਤਾਂ ਉਸਦੀ ਡੈੱਡ ਬੋਡੀ ਨੂੰ ਬਾਹਰ ਕੱਢਦੇ ਨੇ। ਪਟਿਆਲਾ ਤੋਂ ਚਰਨਜੀਤ ਜੋਸ਼ੀ ਦੀ ਰਿਪੋਰਟ।